ਅੱਜ ਦਾ ਇਹ ਇਤਿਹਾਸਕ ਇਕੱਤਰਤਾ ਸਰਬਸੰਮਤੀ ਦੇ ਨਾਲ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਾਹਿਬ ਦੇ ਜਥੇਦਾਰ ਨੂੰ ਹੱਥ ਜੋੜ ਕੇ ਜੋਦੜੀ ਕਰਦੀ ਹੈ ਕਿ ਦੋ ਦਸੰਬਰ ਸੁਰਗਵਾਸੀ ਸਰਦਾਰ Prakash Singh Badal ਦੇ ਪੰਥ ਰਤਨ ਫਖਰੇ ਕੌਮ ਦਾ ਅਵਾਰਡ ਵਾਪਸ ਲੈਣ ਤੇ ਆਦੇਸ਼ ਤੇ ਮੁੜ ਵਿਚਾਰ ਕੀਤੀ ਜਾਵੇ। ਇਹ ਹੱਥ ਜੋੜ ਕੇ ਬੇਨਤੀ ਕਰਦੀ ਅੱਜ ਦੀ ਇਕੱਤਰਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਕ ਕੋ ਸੇਵਾ ਬਨ ਆਈ, ਸੇਵਕ ਕੋ ਸੇਵਾ ਬਨ ਆਈ। ਹੁਕਮ ਬੂਝ ਪਰਮ ਪਦ ਪਾਈ, ਹੁਕਮ ਬੂਝ ਪਰਮ ਪਦ ਪਾਈ। ਸੇਵਕ ਕੋ ਸੇਵਾ ਬਨ ਆਈ, ਸੇਵਕ ਕੋ ਸੇਵਾ ਬਨ ਆਈ। ਹੁਕਮ ਬੂਝ ਪਰਮ ਪਦ ਪਾਈ, ਹੁਕਮ ਬੂਝ ਪਰਮ ਪਦ ਪਾਈ। ਸੇਵਕ ਕੋ ਸੇਵਾ ਬਨ ਆਈ, ਸੇਵਕ ਕੋ ਸੇਵਾ ਬਨ ਆਈ।